ਕੀ ਮੈਂ ਕਹਿਣਾ?
ਭਾਰਤੀ ਮਾਡਲ ਸਕੂਲ ਮੁਰਦਾਬਾਦ।
ਭਾਰਤੀਆ ਮਾਡਲ ਸਕੂਲ
ਮੁਰਦਾਬਾਦ।
ਕੀ ਮੈਂ ਕਹਿਣਾ? ਰੇਖਾ ਮੈਡਮ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਕੀ ਮੈਂ ਕਹਿਣਾ? ਰੇਖਾ ਮੈਡਮ ਸਸਪੈਂਡ ਕਰੋ,
ਸਸਪੈਂਡ ਕਰੋ, ਸਸਪੈਂਡ ਕਰੋ।
ਮੇਰੇ ਬੱਚਿਆਂ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
ਇਹ ਔਰਤਾਂ ਸਕੂਲ ਮੂਹਰੇ ਧਰਨਾ ਦੇਣ ਤਾਂ ਆਈਆਂ ਨੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਧਰਨਾ ਦਿੰਦੇ ਕਿਵੇਂ ਨੇ ਤੇ ਰੋਸ ਪ੍ਰਦਰਸ਼ਨ ਕਿਵੇਂ ਕਰਦੇ ਹੁੰਦੇ ਨੇ। ਇੱਕ ਦੂਜੀ ਨੂੰ ਦੇਖ-ਦੇਖ ਅਜਿਹਾ ਕਰਨ ਲੱਗੀਆਂ ਕਿ ਸਕੂਲ ਦੇ ਮੂਹਰੇ ਹਾਸੋਹੀਣਾ ਸੀਨ ਬਣ ਗਿਆ, ਜਿਸ ਨੂੰ ਦੇਖ ਤੁਹਾਡਾ ਵੀ ਹੱਸ-ਹੱਸ ਕੇ ਢਿੱਡ ਪੱਕ ਜਾਵੇਗਾ।
ਕੀ ਮੈਂ ਕਹਿਣਾ?
ਭਾਰਤੀ ਮਾਡਲ ਸਕੂਲ ਮੁਰਦਾਬਾਦ।
ਭਾਰਤੀਆ ਮਾਡਲ ਸਕੂਲ
ਮੁਰਦਾਬਾਦ।
ਕੀ ਮੈਂ ਕਹਿਣਾ? ਰੇਖਾ ਮੈਡਮ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਕੀ ਮੈਂ ਕਹਿਣਾ? ਰੇਖਾ ਮੈਡਮ ਸਸਪੈਂਡ ਕਰੋ,
ਸਸਪੈਂਡ ਕਰੋ, ਸਸਪੈਂਡ ਕਰੋ।
ਮੇਰੇ ਬੱਚਿਆਂ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
ਸਰ, ਮੇਰੀ ਬੇਟੀ ਨਾ ਭਾਰਤੀ ਮਾਡਲ ਸਕੂਲ ਚ ਨਰਸਰੀ ਏ ਕਲਾਸ ਦੇ ਵਿੱਚ ਪੜ੍ਹਦੀ ਹੈ ਜੀ, ਠੀਕ ਹੈ ਜੀ। ਉਹਦੇ ਵਿੱਚ ਰੇਖਾ ਮੈਡਮ ਨੇ ਕੱਲ ਮੇਰੀ ਬੇਟੀ ਦੀ ਮਾਰਪੀਟ ਕੀਤੀ ਹੈ ਜੀ, ਠੀਕ ਹੈ ਜੀ। ਆਹ ਦੇਖੋ ਜੀ, ਮੂੰਹ ਤੇ ਨਿਸ਼ਾਨ ਪਾਏ ਹੋਏ ਆ ਜੀ। ਬੱਚੇ ਦੇ ਨਾ ਸਿਰਫ ਤਿੰਨ ਅੱਖਰ ਗਲਤ ਸੀ ਜੀ। ਇਹਨਾਂ ਨੇ ਇੱਕ ਹਫ਼ਤਾ ਪਹਿਲਾਂ ਵੀ ਬੇਟੀ ਨੂੰ ਕੁੱਟ ਚੁੱਕੇ ਆ ਜੀ ਇਹ, ਠੀਕ ਹੈ ਜੀ। ਉਦੋਂ ਵੀ ਮੈਂ ਮੈਡਮ ਨੂੰ ਦੱਸਿਆ ਸੀਗਾ ਜੀ, ਪ੍ਰਿੰਸੀਪਲ ਮੈਡਮ ਨਾਲ ਗੱਲ ਹੋਈ ਸੀ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ। ਨਿਸ਼ਾਨ ਦੇਖ ਕੇ ਆਈ ਆ। ਕੱਲ ਫੇਰ ਮੇਰੀ ਬੇਟੀ ਦੀ ਮਤਲਬ ਕਿ ਕੁੱਟਮਾਰ ਕਰੀ ਹੈ ਜੀ। ਆ ਤੁਸੀਂ ਨਿਸ਼ਾਨ ਦੇਖ ਲਓ ਚਿਹਰੇ ਦੇ ਉੱਤੇ। ਮੈਂ ਇਹ ਚਾਹੁੰਦੀ ਹਾਂ ਕਿ ਮੇਰੀ ਬੇਟੀ ਨੂੰ ਇਨਸਾਫ ਦਿੱਤਾ ਜਾਵੇ।
ਕਿਸ ਗੱਲ ਤੋਂ ਕੁੱਟਮਾਰ ਕਰੀ ਸੀ?
ਮ, ਸਾਰੇ ਨੂੰ ਮੈਚਿੰਗ ਨਹੀਂ ਸੀ ਆਉਂਦੀ ਜੀ, ਇੰਗਲਿਸ਼ ਦਾ ਕੰਮ ਨਹੀਂ ਸੀ ਆਉਂਦਾ, ਸਿਰਫ ਤਿੰਨ ਅੱਖਰ ਹੀ ਗਲਤ ਹੈ ਜੀ। ਮੈਂ ਬੈਗ ਘਰੇ ਭੁੱਲਿਆ ਹੀ ਨਹੀਂ, ਮੈਂ ਤੁਹਾਨੂੰ ਦਿਖਾ ਦਿੰਦੀ ਸਰ ਜੀ।
ਤੇ ਉਦੋਂ ਪ੍ਰਿੰਸੀਪਲ ਕੀ ਕਹਿੰਦੇ ਸੀ?
ਪ੍ਰਿੰਸੀਪਲ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਗੱਲ ਕਰਾਂਗੇ ਕਹਿੰਦੇ। ਮੁੜ ਕੇ ਉਹਨਾਂ ਨੇ ਕੋਈ ਮੇਰੀ ਗੱਲ ਨਹੀਂ ਸੁਣੀ।
ਤੇ ਦੁਬਾਰੇ ਫੇਰ ਕੁੱਟਮਾਰ ਕੀਤੀ ਗਈ ਹੈ ਹੁਣ?
ਹਾਂਜੀ ਹਾਂਜੀ, ਕੱਲ ਫੇਰ ਬੇਟੀ ਦੀ ਕੁੱਟਮਾਰ ਕੀਤੀ ਹੈ ਜੀ।
ਤੇ ਕੋਈ ਇਸ ਸੰਬੰਧੀ ਸ਼ਿਕਾਇਤ ਵੀ ਦਰਜ ਕਰਾਈ ਹੈ?
ਹਾਂਜੀ ਹਾਂਜੀ, ਥਾਣੇ ਦੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਹੋਈ ਹੈ। ਹਾਂਜੀ, ਉਹ ਕਹਿੰਦੇ ਅਸੀਂ ਬਣਦੀ ਕਾਰਵਾਈ ਜ਼ਰੂਰ ਕਰਾਂਗੇ, ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਅੱਜ ਤੁਸੀਂ ਕੀ ਇੱਥੇ ਕਰ ਰਹੇ ਹੋ?
ਅੱਜ ਅਸੀਂ ਧਰਨਾ ਲਾਵਾਂਗੇ ਜੀ। ਅਸੀਂ ਤਾਂ ਮੈਡਮ ਨੂੰ, ਅਸੀਂ ਆਪਦੇ ਬੱਚੇ ਨੂੰ ਇਨਸਾਫ ਦਿਵਾਵਾਂਗੇ।
ਹਾਂਜੀ, ਉਹ ਬੱਚੇ ਦੇ ਨਿਸ਼ਾਨ ਦੇਖੇ ਹੈ, ਲੱਗਦਾ ਹੈ ਜਿਵੇਂ ਟੀਚਰ ਨੇ ਥੋੜਾ ਬਹੁਤ ਉਹਦੇ ਲਗਾਇਆ ਹੋਵੇ ਥੱਪੜ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ। ਅੱਜ ਟੀਚਰ ਨੂੰ ਵੀ ਬੁਲਾ ਲਿਆ, ਪੇਰੈਂਟਸ ਨੂੰ ਵੀ ਬੁਲਾ ਲਿਆ, ਉਹਨਾਂ ਨੂੰ ਕਹਿ ਵੀ ਦਿੱਤਾ ਵੀ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਵੀ ਕਾਰਵਾਈ ਅਗਰ ਟੀਚਰ ਨੇ ਕਿਸੇ ਨੇ ਕੀਤੀ ਤਾਂ ਉਹਦੇ ਖਿਲਾਫ ਪਹਿਲਾਂ ਹੀ ਐਕਸ਼ਨ ਲੈ ਲਿਆ, ਉਹਨਾਂ ਤੋਂ ਕਲਾਸ ਲੈ ਲਈ ਤੇ ਅੱਗੇ ਤੋਂ ਵੀ ਜੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਈ ਤਾਂ ਉਹਨੂੰ ਅਸੀਂ ਮਿਲ ਕੇ ਸੌਰਟ ਆਊਟ ਕਰਾਂਗੇ।
ਬੱਚੇ ਨੇ ਇਹ ਵੀ ਕਿ-
ਤੁਹਾਨੂੰ ਲੱਗਦਾ ਵੀ ਅੱਗੇ ਤੋਂ ਪ੍ਰੋਬਲਮ ਆਏਗੀ ਜੀ?
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ, ਕਦੇ ਵੀ ਨਹੀਂ ਆਏਗੀ।
ਬੱ- ਬੱਚੇ ਦੇ ਪੇਰੈਂਟਸ ਨੇ ਦੋਸ਼ ਲਾਏ ਨੇ ਜੀ ਵੀ ਦੂਸਰੀ ਵਾਰ ਇਹ ਘਟਨਾ ਵਾਪਰੀ ਹੈ ਜੀ।
ਨਹੀਂ, ਦੂਸਰੀ ਵਾਰ ਵਾਲੀ ਤਾਂ ਕੋਈ ਗੱਲ ਨਹੀਂ ਹੈ ਇਹੋ ਜਿਹੀ ਵੀ ਦੂਸਰੀ ਵਾਰ ਜਾਂ ਤੀਸਰੀ ਵਾਰ ਹੋਈ ਹੈ ਕੋਈ ਵੀ।
ਨਹੀਂ, ਉਹ ਕਹਿੰਦੇ ਪਹਿਲਾਂ ਵੀ ਤੁਹਾਡੇ ਕੋਲ ਕੰਪਲੇਂਟ ਲੈ ਕੇ ਆਏ ਸੀ ਅਸੀਂ।
ਹਾਂਜੀ, ਉਸੇ ਦਿਨ ਹੀ ਕਹਿਤਾ ਸੀ ਮੈਡਮ ਨੇ ਤਾਂ ਕਿਹਾ ਮੈਂ ਮਾਰਿਆ ਨਹੀਂ ਹੈ, ਪਰ ਅਸੀਂ ਇਸ ਗੱਲ ਨੂੰ ਮੰਨਦੇ ਹਾਂ ਵੀ ਜਦੋਂ ਪੇਰੈਂਟਸ ਕਹਿੰਦੇ ਆ ਵੀ ਸ਼ਾਇਦ ਥੋੜਾ ਬਹੁਤ ਉਹਨਾਂ ਨੇ ਲਗਾਇਆ ਹੋਵੇ।
ਜੇ ਮੈਡਮ, ਇਹਨਾਂ ਦੀ ਪੇਰੈਂਟਸ ਦੀ ਮੰਗ ਆ ਵੀ ਜਿਹੜਾ ਟੀਚਰ ਆ ਜਿਹਨੂੰ ਸਸਪੈਂਡ ਕੀਤਾ ਜਾਵੇ, ਉਸ ਨੂੰ ਲੈ ਕੇ ਵੀ ਕੋਈ ਐਕਸ਼ਨ ਲੈ ਰਹੇ ਹੋ ਤੁਸੀਂ?
ਨਹੀਂ, ਸਾਡੇ ਕੋਲੇ ਕੋਈ ਇਸ ਤਰ੍ਹਾਂ ਦੀ ਮੰਗ ਨਹੀਂ ਕੀਤੀ ਪੇਰੈਂਟਸ ਨੇ।
ਜੀ।
ਹਾਂਜੀ।
ਪ੍ਰਿੰਸੀਪਲ ਮੈਡਮ ਦਾ ਕਹਿਣਾ ਹੈ ਕਿ ਅਧਿਆਪਕ ਦੇ ਵੱਲੋਂ ਬੱਚੀ ਨੂੰ ਥੋੜ੍ਹਾ ਘੂਰ ਦਿੱਤਾ ਜਾਂ ਥੱਪੜ ਵਗੈਰਾ ਮਾਰ ਦਿੱਤਾ ਹੋਣਾ, ਪਰ ਸਾਡੀ ਬੱਚੇ ਦੇ ਨਾਲ ਕੋਈ ਦੁਸ਼ਮਣੀ ਨਹੀਂ, ਅਸੀਂ ਤਾਂ ਬੱਚਿਆਂ ਦੇ ਚੰਗੇ ਭਵਿੱਖ ਲਈ ਉਹਨਾਂ ਨੂੰ ਘੂਰਦੇ ਹੁੰਦੇ ਹਾਂ। ਬਾਕੀ ਮੈਡਮ ਦੇ ਖਿਲਾਫ ਐਕਸ਼ਨ ਲੈਣ ਦੀ ਗੱਲ ਵੀ ਆਖੀ ਹੈ। ਸੋ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।